ਹੋਰ ਬਾਈ ਟੇਲਰ ਮਾਸਟਰ, ਠੀਕ ਠਾਕ ਆ?
ਠੀਕ ਹੈ ਜੀ, ਠੀਕ ਹੈ ਬਾਈ, ਵਧੀਆ।
ਬਣਾ ਤੇ ਮੇਰੇ ਬਾਈ ਕੱਪੜੇ?
ਹਾਂ, ਬਣਾ ਤੇ ਬਾਈ।
ਦੇ ਯਾਰ ਫਿਰ, ਜਾਣਾ ਮੈਂ ਸਵੇਰੇ ਕਿਤੇ, ਪਾ ਕੇ ਵੇਖੀਏ।
ਆ ਲੈ ਬਾਈ।
ਵਧੀਆ ਬਣਾਇਆ ਪੂਰੇ?
ਹਾਂ, ਪਾ ਕੇ ਦੇਖਣੀ ਹੈ?
ਹਾਂ, ਪਾ ਕੇ ਦੇਖੂਗਾ ਯਾਰ ਮੈਂ।
ਬਾਈ, ਚੈੱਕ ਕਰੋ, ਜਿਵੇਂ ਤੁਹਾਡਾ ਮੇਚਾ ਸਹੀ ਆ।
ਠੀਕ ਆ।
ਪਾ ਕੇ ਦੇਖ ਲਓ ਇੱਧਰ, ਕੋਈ ਗੱਲ ਨਹੀਂ, ਚੈੱਕ ਕਰ ਲਓ।
ਟੇਲਰ ਮਾਸਟਰ ਯਾਰ, ਪੂਰੀ ਗੱਲ ਨਹੀਂ ਬਣੀ ਯਾਰ, ਫਿਟਿੰਗ ਨਹੀਂ ਆਈ ਯਾਰ ਪੂਰੀ।
ਠੀਕ ਤਾਂ ਹੈਗੀ ਬਾਈ, ਜਿਹੜਾ ਮੇਚਾ ਦਿੱਤਾ ਸੀ ਉਹੀ ਮੇਚੇ ਤੇ ਬਣਾਇਆ।
ਖੁੱਲਾ ਜਿਹਾ ਯਾਰ। ਨਹੀਂ ਯਾਰ, ਨਾ ਖੁੱਲਾ ਆ, ਸੂਤ ਕਰਕੇ ਦੇ ਯਾਰ।
ਫਿਟਿੰਗ ਤਾਂ ਸਹੀ ਹੈ ਯਾਰ।
ਨਹੀਂ ਵੀਰੇ, ਮੈਨੂੰ ਨਹੀਂ ਯਾਰ ਫਿੱਟ ਆਇਆ।
ਕੋਈ ਨਹੀਂ ਬਾਈ, ਕਰ ਦਿੰਨੇ ਆ ਫਿਰ।
ਕਿੰਨਾ ਕੁ ਟਾਈਮ ਲੱਗ ਜੂ?
ਬਸ 20-25 ਮਿੰਟ ਲੱਗਣਗੇ।
ਚੱਲ ਠੀਕ ਆ, ਉਹਨੇ ਅਸੀਂ ਪੰਪ ਤੇ ਜਾ ਆਈਏ ਤੇ ਆਉਣੇ ਆ ਫਿਰ ਅਸੀਂ।
ਹਾਂ, ਕੋਈ ਨਹੀਂ, ਲਾ ਕੇ ਕੱਪੜੇ ਦੇ ਦਿਓ, ਕਰ ਦਿੰਨੇ ਆ ਬਾਈ।
ਠੀਕ ਆ ਬਾਈ।
ਕੋਈ ਨਹੀਂ ਕਰ।
ਆ ਲਓ ਜੀ, ਤਿਆਰ ਕਰੋ ਉਹਨਾਂ ਨੂੰ ਪੂਰੇ, ਬਣਾਓ ਵਧੀਆ ਕਰ ਤੇ।
ਹਾਂ, ਕੋਈ ਨਹੀਂ ਬਾਈ, ਇਹ ਕਰ ਦਿੰਨੇ ਆ ਤਿਆਰ।
ਠੀਕ ਆ, ਚੱਲ ਚੰਗਾ ਬਾਈ।
ਬਸ ਕੋਈ ਗੱਲ ਨਹੀਂ, ਲੈ ਜਾਓ 20-25 ਮਿੰਟ ਤਾਈਂ। ਵਧੀਆ ਕੱਪੜੇ ਐ, ਇਹੀ ਮੇਚਾ ਇਹਦਾ, ਤੇ ਹੁਣ ਇਹ ਪਖੰਡ ਕਰਨ ਤੇ ਹੋ ਗਿਆ। ਕਰਦੇ ਆਪਾਂ ਵੀ ਨਹੀਂ ਲੋਟ, ਨਹੀਂ ਬਣਾਉਣੇ। ਇੱਥੇ ਪਏ ਆ, ਨਹੀਂ ਬਣਾ ਦੇ, ਕਿੱਥੇ ਟਾਈਮ ਨਿਕਲਦਾ ਯਾਰ। ਇਹਨਾਂ ਦੇ ਤਾਂ ਲੱਛਣ ਹੀ ਨਹੀਂ ਲੋਟ ਆਉਂਦੇ ਗੇ। ਪੈਸੇ ਦੇਣ ਵੇਲੇ ਚਿਰ ਚਿਰ ਕਰਦੇ ਆ। ਚੱਲ ਠੀਕ ਹੈ।
ਬਾਈ ਜੀ, ਕਰਤੇ ਕੱਪੜੇ ਤਿਆਰ?
ਹਾਂ ਬਾਈ, ਕਰਤੇ।
ਹੋ ਗਏ ਜਮਾਂ? ਲੈ ਵੇਖੀਏ ਪਾ ਕੇ।
ਹਾਂ, ਹੋ ਗਏ। ਆਲੇ ਪਾ ਕੇ ਬਾਈ ਤਸੱਲੀ ਕਰ ਲਾ ਆਪਦੀ। ਕਰਤੇ, ਮੈਨੂੰ ਕੰਮ ਤਾਂ ਛੱਡਣਾ ਹੀ ਪਿਆ ਵਿੱਚ।
ਆ ਬਾਈ ਵਧੀਆ, ਹੁਣ ਸੈੱਟ ਕਰਤੇ ਪੂਰੇ, ਐ ਪੂਰਾ ਜੱਚ ਗਿਆ ਜਮਾਂ ਯਾਰ।
ਠੀਕ ਹੈ ਨਾ, ਸੈੱਟ ਹੈ ਪੂਰੇ ਨਾ?
ਇਹੀ ਮੇਰਾ ਮੇਚਾ ਨਾ ਤੂੰ ਪੱਕਾ ਕਰ ਹੁਣ ਗਾਂਹ ਨੂੰ, ਪੂਰਾ ਐ ਕਰ ਲੈ ਯਾਰ, ਬਹੁਤ ਵਧੀਆ ਬਣਾਦਾ ਹੁਣ ਤਾਂ ਤੂੰ, ਸੈੱਟ ਕਰਤਾ।
ਬਸ ਕੋਈ ਨਹੀਂ, ਕੋਈ ਨਹੀਂ ਬਾਈ। ਨਹੀਂ ਨਹੀਂ, ਬਹੁਤ ਵਧੀਆ ਜੀ, ਠੀਕ ਹੈ। ਕੋਈ ਨਹੀਂ, ਕੋਈ ਨਹੀਂ, ਠੀਕ ਹੈ ਬਾਈ, ਠੀਕ ਹੈ।
ਠੀਕ ਆ ਫਿਰ, ਹੈਂ। ਚੱਲ ਠੀਕ ਆ ਬਾਈ, ਮੈਨੂੰ ਆਹ ਕੱਪੜੇ ਮੇਰੇ ਇੱਧਰ ਪਾ ਦੇ,
ਆ ਇਹ ਚਲਾ ਜਾ।
ਐਂ ਜਾਨਾ ਹੁਣ ਮੈਂ ਪਾ ਕੇ।
ਨਹੀਂ ਨਹੀਂ, ਠੀਕ ਹੈ ਬਾਈ,
ਹੂੰ, ਠੀਕ ਆ ਬਾਈ, ਚੰਗਾ ਬਾਈ।
ਠੀਕ ਹੈ ਬਾਈ, ਠੀਕ ਹੈ ਜੀ।
ਕਿਵੇਂ ਅੰਕਲ?
ਚੰਗਿਆ ਵੀ ਚੰਗਿਆ।
ਉਹ ਡੈਡੀ ਦੇ ਲੀੜੇ ਲੈ ਕੇ ਆਣੇ ਸੀ, ਬਣ ਗਏ?
ਹਾਂ, ਬਣ ਗਏ, ਲੀੜੇ ਤਾਂ ਬਣੇ ਪਏ ਆ।
ਦੋ ਫਿਰ ਲੈ ਕੇ ਆਣੇ ਆ ਮੈਂ।
ਤੇ ਪੈਸੇ?
ਪੈਸੇ ਰਜਿਸਟਰ ਤੇ ਦੇਖ ਲਓ।
ਰਜਿਸਟਰ ਦੇ ਤਾਂ ਭਰਾਵਾ 2 ਸਾਲ ਹੋ ਗਏ ਤੁਹਾਡੇ ਪੈਸੇ ਲਿਖ ਲਿਖ ਕੇ ਰਜਿਸਟਰ ਭਰਿਆ ਪਿਆ।
ਅੱਛਾ, ਚੱਲ ਮੈਂ ਕੋਈ ਨੀ ਡੈਡੀ ਨੂੰ ਕਹਿਣਾ ਜਾ ਕੇ।
ਹਾਂ ਹਾਂ ਹਾਂ,
ਹੋਰ ਅੰਕਲ, ਮੈਂ ਡੈਡੀ ਨੂੰ ਕਹਿਤਾ ਸੀਗਾ ਕਿ ਰਜਿਸਟਰ ਭਰਿਆ ਪਿਆ, ਉਹਨੇ ਨਵਾਂ ਲੈਤਾ, ਕਹਿੰਦਾ ਆਹ ਲਾ ਲਓ।
ਤੁਹਾਡੀ ਨੂੰ ਮੈਂ।
有人。